ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਿਆ ਕਰੋ। ਇੱਕ ਵਾਰੀ ਧੰਨ ਸ਼੍ਰੀ Guru Gobind Singh Ji Anandpur Sahib ਵਿੱਚ ਆਪਣੇ ਸਿੰਘਾਂ ਨੂੰ ਬੇਮਿਸਾਲ ਸਿੱਖਿਆ ਦੇ ਰਹੇ ਸਨ। ਗੁਰੂ ਪਾਤਸ਼ਾਹ ਜੀ ਸੁੰਦਰ ਸਿੰਘਾਸਨ ਤੇ ਬੈਠੇ ਹੋਏ ਸਨ ਅਤੇ ਚਾਰੇ ਪਾਸੇ ਸਿੱਖ ਸੰਗਤਾਂ ਬੈਠੀਆਂ ਹੋਈਆਂ ਸਨ। ਧੰਨ ਗੁਰੂ ਗੋਬਿੰਦ ਸਿੰਘ ਜੀ ਸੰਗਤਾਂ ਨੂੰ ਕਹਿਣ ਲੱਗੇ ਕਿ ਭਾਈ ਸਿੱਖੋ, ਦੱਸੋ ਦੁਨੀਆ ਵਿੱਚ ਸਭ ਤੋਂ ਤਾਕਤਵਰ ਪਦਾਰਥ ਕੀ ਹੈ? ਤਾਂ ਗੁਰੂ ਪਾਤਸ਼ਾਹ ਜੀ ਦੀ ਇਹ ਗੱਲ ਸੁਣ ਕੇ ਸਾਰੀ ਸੰਗਤ ਆਪਸ ਵਿੱਚ ਸੋਚਣ ਲੱਗ ਪਈ ਅਤੇ ਕੋਈ ਤਾਂ ਕਹਿੰਦਾ ਹੈ ਸਭ ਤੋਂ ਵੱਧ ਤਾਕਤਵਰ ਲੋਹਾ ਹੁੰਦਾ ਹੈ ਅਤੇ ਕੋਈ ਕਹਿਣ ਲੱਗਾ ਕਿ ਸਭ ਤੋਂ ਤਾਕਤਵਰ ਹੀਰਾ ਹੁੰਦਾ ਹੈ। ਤਾਂ ਗੁਰੂ ਪਾਤਸ਼ਾਹ ਜੀ ਸੰਗਤ ਦੀ ਇਹ ਗੱਲ ਸੁਣ ਕੇ ਬੜੇ ਮੁਸਕਰਾਏ ਅਤੇ ਕਹਿਣ ਲੱਗੇ ਕਿ ਭਾਈ ਸਿੰਘੋ, ਸਭ ਤੋਂ ਵੱਧ ਤਾਕਤਵਰ ਸ਼ੇਰਨੀ ਦਾ ਦੁੱਧ ਹੁੰਦਾ ਹੈ, ਪਰ ਇਹ ਸਿਰਫ ਲੋਹੇ ਦੇ ਭਾਂਡੇ ਵਿੱਚ ਹੀ ਰੱਖਿਆ ਜਾ ਸਕਦਾ ਹੈ। ਤਾਂ ਧੰਨ ਸ਼੍ਰੀ Guru Gobind Singh Ji ਦੀ ਇਹ ਗੱਲ ਸੁਣ ਕੇ ਸਾਰੀ ਸੰਗਤ ਬੜੀ ਹੈਰਾਨ ਹੋਈ ਅਤੇ ਮਨ ਵਿੱਚ ਸੋਚਣ ਲੱਗੀ ਕਿ ਗੁਰੂ ਸਾਹਿਬ ਜੀ ਨੇ ਲੋਹੇ ਦਾ ਭਾਂਡਾ ਹੀ ਕਿਉਂ ਕਿਹਾ ਹੈ। ਤਾਂ ਧੰਨ ਸ਼੍ਰੀ Guru Gobind Singh Ji ਕਹਿਣ ਲੱਗੇ ਕਿ ਭਾਈ ਸਿੰਘੋ, ਸ਼ੇਰਨੀ ਦਾ ਦੁੱਧ ਤਾਕਤ, ਹਿੰਮਤ ਅਤੇ ਅਦਮਤਾ ਦਾ ਪ੍ਰਤੀਕ ਹੈ। ਸੰਗਤ ਜੀ, ਜਿਸ ਤਰ੍ਹਾਂ ਇਹ ਸਿਰਫ ਲੋਹੇ ਦੇ ਭਾਂਡੇ ਵਿੱਚ ਹੀ ਰੱਖਿਆ ਜਾ ਸਕਦਾ ਹੈ, ਉਸੇ ਤਰ੍ਹਾਂ ਸੱਚਾਈ ਅਤੇ ਧਰਮ ਦੀ ਤਾਕਤ ਵੀ ਸਿਰਫ ਉਸ ਮਨੁੱਖ ਵਿੱਚ ਹੀ ਰਹਿ ਸਕਦੀ ਹੈ ਜਿਸ ਦਾ ਮਨ ਲੋਹੇ ਵਾਂਗ ਅਡੋਲ ਹੋਵੇ। ਧੰਨ Guru Gobind Singh Ji ਦੀ ਇਹ ਗੱਲ ਸੁਣ ਕੇ ਸਾਰੀ ਸੰਗਤ ਦੇ ਚਿਹਰੇ ਉੱਤੇ ਚਮਕ ਆ ਗਈ। ਤਾਂ ਗੁਰੂ ਪਾਤਸ਼ਾਹ ਜੀ ਸੰਗਤ ਨੂੰ ਕਹਿਣ ਲੱਗੇ ਕਿ ਭਾਈ, ਆਪਣੇ ਮਨ ਨੂੰ ਮਜ਼ਬੂਤ ਬਣਾਓ ਤਾਂ ਜੋ ਡਰ, ਲਾਲਚ ਅਤੇ ਮੁਸੀਬਤ ਤੁਹਾਡੇ ਹਿਰਦੇ ਨੂੰ ਕਦੇ ਹਿਲਾ ਨਾ ਸਕੇ। ਕਦੇ ਵੀ ਮਨ ਵਿੱਚ ਲੋਭ, ਮੋਹ, ਅਹੰਕਾਰ ਨਾ ਆਵੇ ਅਤੇ ਨਾ ਹੀ ਕਦੇ ਮਨ ਵਿੱਚ ਕਿਸੇ ਵੀ ਤਰ੍ਹਾਂ ਦਾ ਡਰ ਭੈ ਆਵੇ। ਸਾਨੂੰ ਸਾਰਿਆਂ ਨੂੰ ਸ਼ੇਰਨੀ ਦੇ ਦੁੱਧ ਵਾਂਗ ਸਭ ਤੋਂ ਵੱਧ ਤਾਕਤਵਰ ਬਣਨਾ ਚਾਹੀਦਾ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸ਼ੇਰਨੀ ਦੇ ਦੁੱਧ ਦੀ ਸਿੱਖਿਆ ਸਾਨੂੰ ਇਹ ਯਾਦ ਦਿਵਾਉਂਦੀ ਹੈ ਕਿ ਬਾਹਰੋਂ ਲੋਹਾ, ਅੰਦਰੋਂ ਮੱਖਣ।
ਤਾਕਤ ਅਤੇ ਦਇਆ ਦਾ ਮਿਲਾਪ ਹੀ ਸੱਚੀ ਬਹਾਦਰੀ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਜੇਕਰ ਤੁਹਾਨੂੰ ਇਹ ਸਾਖੀ ਵਧੀਆ ਲੱਗੀ ਤਾਂ ਕਮੈਂਟ ਵਿੱਚ ਵਾਹਿਗੁਰੂ ਜ਼ਰੂਰ ਲਿਖਣਾ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਅਤੇ ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਆਪ ਜੀ ਕੋਲ ਆਵੇ। ਇਹ ਸਾਖੀ ਸੁਣਾਉਣ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਗਲਤੀ ਹੋਈ ਹੈ, ਅਸੀਂ ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।